ਅੰਮ੍ਰਿਤਸਰ ਦੇ ਅਟਾਰੀ ਹਲਕੇ ਦੇ ਅਧੀਨ ਪੈਂਦੇ ਪਿੰਡ ਮਾਹਲ ਦੇ ਵਿੱਚ ਇੱਕ ਗੰਭੀਰ ਤੇ ਸਨਸਨੀਖੇਜ਼ ਮਾਮਲਾ ਸਾਹਮਣੇ ਆ ਗਿਆ ਹੈ, ਜਿਸ ਦੇ ਨਾਲ ਸਾਰੇ ਇਲਾਕੇ ਦੇ ਵਿੱਚ ਹੀ ਦਹਿਸ਼ਤ ਫੈਲ ਗਈ ਹੈ। ਤਾਂ ਪਿੰਡ ਦੇ ਵਸਨੀਕ ਮਨਦੀਪ ਸਿੰਘ ਨੇ ਦੋਸ਼ ਲਗਾਇਆ ਕਿ ਨਸ਼ਾ ਵੇਚਣ ਵਾਲੇ ਕੁਝ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਘਰ ਤੇ ਹਮਲਾ ਕਰਕੇ ਘਰ ਅਤੇ ਕੀਮਤੀ ਸਮਾਨ ਤੇ ਵੱਡੇ ਪੱਧਰ ਤੇ ਤਬਾਹੀ ਕੀਤੀ ਗਈ। ਉਸ ਦੇ ਮੁਤਾਬਕ ਕੁਝ ਨੌਜਵਾਨ ਗਲੀ ਦੇ ਵਿੱਚ ਖੁੱਲ੍ਹੇਆਮ ਨਸ਼ਾ ਵੇਚਦੇ ਤੇ ਨਸ਼ੇ ਦੀ ਹਾਲਤ ਦੇ ਵਿੱਚ ਆਉਂਦੇ ਜਾਂਦੇ ਸਨ। ਉਹਨਾਂ ਦੇ ਵੱਲੋਂ ਇਸ ਨੂੰ ਰੋਕਿਆ ਗਿਆ ਤੇ ਇਸੇ ਦੇ ਚਲਦਿਆਂ ਨਸ਼ਾ ਵੇਚਣ ਵਾਲੇ ਨੌਜਵਾਨ ਉਸ ਦੇ ਨਾਲ ਰੰਜਿਸ਼ ਰੱਖਣ ਲੱਗ ਪੈਂਦੇ ਨੇ। ਪੰਜ ਛੇ ਨੌਜਵਾਨਾਂ ਨੇ ਰਲ ਕੇ ਘਰ ਤੇ ਹਮਲਾ ਕਰ ਦਿੱਤਾ ਤੇ ਦੋਸ਼ ਹੈ ਕਿ ਹਮਲਾਵਰਾਂ ਨੇ ਘਰ ਦਾ ਬੂਹਾ ਤੋੜ ਕੇ ਅੰਦਰ ਦਾਖਲ ਹੋ ਕੇ ਭੰਨਤੋੜ ਕੀਤੀ ਹੈ ਤੇ ਕੋਠੇ ਤੱਕ ਜਾ ਕੇ ਘਰੇਲੂ ਸਮਾਨ ਨੂੰ ਨੁਕਸਾਨ ਪਹੁੰਚਾਇਆ। ਹਮਲੇ ਦੌਰਾਨ ਬੁਲਟ ਮੋਟਰਸਾਈਕਲ, ਐਕਟਿਵਾ, ਹੋਰ ਮੋਟਰਸਾਈਕਲਾਂ ਤੇ LED TV ਤੇ ਕੰਪਿਊਟਰ ਤਬਾਹ ਕੀਤੇ ਗਏ ਨੇ, ਜਿਸ ਨਾਲ ਲੱਖਾਂ ਰੁਪਇਆ ਦਾ ਨੁਕਸਾਨ ਹੋਇਆ ਤੇ ਪਰਿਵਾਰਕ ਮੈਂਬਰਾਂ ਨੂੰ ਵੀ ਸੱਟਾਂ ਆਉਣ ਦੀ ਜਾਣਕਾਰੀ ਮਿਲਦੀ ਹੈ। ਮਨਦੀਪ ਦੀ ਪਤਨੀ ਸਿਮਰਨ ਦਾ ਇਹ ਕਹਿਣਾ ਹੈ ਕਿ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਨਾ ਉਹਨਾਂ ਨੂੰ ਇਸ ਕਦਰ ਮਹਿੰਗਾ ਪੈ ਗਿਆ ਕਿ ਹੁਣ ਤਾਂ ਘਰੋਂ ਬਾਹਰ ਨਿਕਲਣਾ ਵੀ ਪਰਿਵਾਰ ਦਾ ਔਖਾ ਹੋ ਚੁੱਕਿਆ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਸੀਸੀਟੀਵੀ ਫੁਟੇਜ ਹਾਸਲ ਕਰ ਲਈ ਗਈ ਹੈ, ਕੁਝ ਹਮਲਾਵਰ ਸਾਫ਼ ਨਜ਼ਰ ਆ ਰਹੇ ਨੇ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਕੈਮਰਾ ਤੋੜਤਾ ਕਦੀ ਬਣਾ। ਹੁਣੇ ਆਉਣਗੇ। ਉਹੀ ਆ, ਉਹੀ ਆ। ਹੁਣੇ ਤੋੜਨਾ ਨਾ ਇਹਨਾਂ ਨੇ।
ਦੂਜਾ ਕੈਮਰਾ ਤੇ ਲਾ ਦੇ।
ਸਾਡਾ ਸਾਰਾ ਕੁਝ ਤੋੜ ਗਏ ਜੇ, ਐਲਸੀਡੀਆਂ ਤਿੰਨ ਤੋੜ ਗਏ ਆ, ਕੁਛ ਰਹਿਣ ਨਹੀਂ ਦਿੱਤਾ ਇਹ।
ਇੱਕ ਇੱਕ ਉਹ।
ਉਹ ਇੱਕ ਉਹ ਤੋੜ। ਆਹ ਤੋੜੀ ਆ, ਸਾਰੀਆਂ ਲਾਹ ਲਾ ਸੁੱਟ ਸੁੱਟ ਤੋੜ ਕੇ ਗਿਆ ਸਾਡੀਆਂ ਐਲਸੀਡੀਆਂ। ਆਹ ਵੇਖੋ, ਇਹਦਾ ਕੱਖ ਵੀ ਨਹੀਂ ਰਹਿ ਗਿਆ। ਐਲਸੀਡੀ ਤੋੜ ਗਈ। ਸਭ ਤੋੜਤੀਆਂ ਨੇ ਸਾਡੀਆਂ ਤੇ।
ਆ ਸਾਰੇ ਤੋੜ ਗਏ।
ਮੈਂ ਨਾਲ ਛੱਡ ਆਉਣਾ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਮਾਲਾਂ ਦੇ।
ਕੀ ਮਸਲਾ ਜਿਹੜਾ ਜੀ ਝਗੜਾ ਤੁਹਾਡਾ?
ਇਹ ਇੱਥੇ ਸਾਡੇ ਬੂਹੇ ਅੱਗੇ ਆਣ ਕੇ ਗਾਲਾਂ ਕੱਢਣ ਡਿਆ ਸੀ।
ਕੌਣ ਹੈ?
ਚਾਂਗਰਾ ਮਾਰਦੇ, ਗਾਲਾਂ ਕੱਢਦੇ ਆ ਹੈਂ, ਤੇ ਇਹ ਧਮਕੀਆਂ ਦੇਣ ਡਿਆ ਤੇ ਇੱਥੇ ਖਲੋਤਾ ਤੇ ਗਾਲਾਂ ਕੱਢੀ ਜਾਵੇ।
ਧਮਕੀਆਂ ਦੇ ਕੇ ਜਾਂਦੇ ਆ ਸਾਡੇ ਬੱਚਿਆਂ ਨੂੰ।
ਇਹਨੇ ਗਾਂਹ ਹੋ ਕੇ ਇਹਨੂੰ ਵੇਖਿਆ ਵੀ ਤੂੰ ਸਾਨੂੰ ਗਾਲਾਂ ਕਿਉਂ ਕੱਢਣ ਡਿਆ, ਤੇ ਇਹਨੂੰ ਇੱਟਾਂ ਰੋੜੇ ਮਾਰਨ ਲੱਗ ਪਿਆ।
ਅੱਛਾ ਜੀ।
ਹੈਂ, ਇੱਟਾਂ ਰੋੜੇ ਤੇ ਮਾਰੀਆਂ, ਇਹਦੇ ਕੱਪੜੇ ਵੇਖੋ ਪਾੜੇ ਆ, ਬਨੈਣਾਂ ਬਨੂਣਾ ਵੀ ਪਾੜੀਆਂ। ਇਹਦੇ ਵਿਚਾਰੇ ਨੇ ਅਜੇ ਪਜਾਮਾ ਆਪਣੇ ਆ ਕੱਪੜੇ ਦਿਆ ਸੀ ਤੇ ਆਪਣੇ ਆਂਦਾ ਮੈਂ ਪਜਾਮਾ ਕਮੀਜ਼ ਪਾਉਣ ਹੀ ਲੱਗਾ ਤੇ ਉਹਨਾਂ ਫੜ ਲਿਆ।
ਮੈਂ ਤਾਂ ਮੋਟਰਸਾਈਕਲ ਚਲਾਉਂਦਾ।
ਹੈਂ, ਮੁੜ ਕੇ ਇਹ ਉੱਥੋਂ ਇੱਟਾਂ ਰੋੜੇ ਜੋ ਚਲਾਉਣ ਲੱਗ ਪਏ। 50 ਜਾਣੇ ਉਹਦੇ ਲੈ ਆਏ। 50 ਜਾਣੇ ਸਾਡੇ ਆਣ ਕੇ ਬੂਹਾ ਭੰਨਿਆ ਇਹਨਾਂ। ਬੂਹਾ ਭੰਨ ਕੇ ਇੱਟਾਂ ਰੋੜੇ ਪਤਾ ਨਹੀਂ ਕਿਸ ਤਰ੍ਹਾਂ ਅੰਦਰ ਆਣ ਵੜੇ, ਸਾਰੀਆਂ ਚੀਜ਼ਾਂ, ਤਿੰਨ LCDਆਂ ਤੋੜ ਗਏ ਆ, ਤਿੰਨ LCDਆਂ ਤੋੜ ਗਏ ਆ, ਬੁਲਟ ਤੋੜ ਗਏ ਆ, ਐਕਟਿਵਾ, ਮੋਟਰਸਾਈਕਲ, ਕੰਪਿਊਟਰ, ਕੋਈ ਚੀਜ਼ ਨਹੀਂ ਸਾਡੀ ਛੱਡ ਕੇ ਗਿਆ। ਅਸੀਂ ਤਾਂ ਪਤਾ ਨਹੀਂ ਬੱਚੇ ਕਿੱਦਾਂ ਬਚਾਏ ਆ।
ਅਜੇ ਵੀ ਤੁਹਾਨੂੰ ਖਤਰਾ ਜੀ?
ਹੈਂ, ਸਾਨੂੰ ਬਹੁਤ ਜ਼ਿਆਦਾ ਖਤਰਾ ਜੇ ਹੁਣ, ਸਾਨੂੰ ਖਤਰਾ ਜੇ ਸਾਨੂੰ।
ਹਲੇ ਵੀ ਖਤਰਾ।
ਕੀ ਕਾਰਨ ਕੀ, ਕਿਉਂ ਝਗੜਾ ਹੋਇਆ ਤੁਹਾਡਾ?
ਹੈਂ, ਝਗੜਾ ਇੱਥੇ ਸਮੈਕਾ ਵੇਚ ਕੇ ਤੇ ਚਾਂਗਰਾ ਮਾਰ ਕੇ ਲੰਘਦੇ ਆ।
ਹੂੰ।
ਹੈਂ, ਸਾਰੀ ਦਿਹਾੜੀ ਇੱਥੇ ਐ ਗਾਹ ਮਚਾ ਛੱਡਦੇ ਆ, ਸਾਡੇ ਬੂਹੇ ਅੱਗੋਂ ਦੀ ਐ ਲੰਘਦੇ।
ਅਸੀਂ ਢਾਉਂਦੇ ਆ ਤੇ।
ਨਸ਼ਾ ਰੋਕਣ ਨੂੰ ਲੈ ਕੇ ਤੁਹਾਡੇ ਤੇ ਹਮਲਾ ਕੀਤਾ ਗਿਆ?
ਹੈਂ, ਹਾਂ, ਬਹੁਤ ਹਮਲਾ ਕੀਤਾ ਉਹਨਾਂ ਨੇ, ਜ਼ਿਆਦਾ ਹੀ ਕੀਤਾ ਵਾ, ਥੋੜ੍ਹਾ ਬਹੁਤਾ ਨਹੀਂ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋ, ਕੀ ਮੰਗ ਕਰਦੇ ਸਰਕਾਰ?
ਅਸੀਂ ਆਨੇ ਆ ਵੀ ਸਾਨੂੰ ਇਨਸਾਫ ਚਾਹੀਦਾ। ਸਰਕਾਰ ਨੂੰ ਅਸੀਂ ਇਹ ਕਹਿੰਦੇ ਆ, ਸਾਡੀ ਜਾਨ ਨੂੰ ਹੁਣ ਖਤਰਾ, ਸਾਡੇ ਬੱਚਿਆਂ ਨੂੰ ਵੀ ਖਤਰਾ ਇਹਨਾਂ ਤੋਂ।
ਜੇ ਤੁਹਾਡੇ ਪਰਿਵਾਰ ਨੂੰ ਕੋਈ ਜਾਨੀ ਨੁਕਸਾਨ ਹੋਇਆ, ਕੌਣ ਜ਼ਿੰਮੇਵਾਰ ਹੈ?
ਹੈਂ, ਜੇ ਕੋਈ ਜਾਨੀ ਨੁਕਸਾਨ ਹੋਇਆ ਤੇ ਸਾਰੇ ਸਰਕਾਰ ਹੀ ਫਿਰ ਜ਼ਿੰਮੇਵਾਰ ਹੋਊਗੀ, ਜੇ ਸਾਡਾ ਨਾ ਕੁਛ ਕਰੂਗੀ ਤੇ। ਹਾਂ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ, ਸਨ of Sardar Rajinder Singh, ਪਿੰਡ ਮਾਲਾਂ ਦੇ ਵਾਸੀ ਹਾਂ ਜੱਦੀ।
ਕਿੱਥੋਂ ਦੇ ਰਹਿਣ ਵਾਲੇ?
ਅੱਜ ਹੋਇਆ ਇਸ ਤਰ੍ਹਾਂ ਵਾ ਵੀ ਇੱਥੇ ਬਾਬੇ ਪਿੱਟਨ ਸ਼ਾਹ ਲਾਗੇ ਚਾਰ ਪੰਜ ਜਣੇ ਨਸ਼ਾ ਵੇਚਦੇ ਆ
ਹੂੰ।
ਤੇ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਲੰਘਦੇ ਆ। ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਖਾਧਾ ਹੁੰਦਾ।
ਹੂੰ।
ਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ ਵੀ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਨਾ ਲੰਘੋ।
ਹੂੰ।
ਇਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਤੇ ਕਿਹਾ ਕਿਉਂ।
ਹੂੰ। ਹੂੰ।
ਤੇ ਅੱਜ ਆਏ ਆ ਪੰਜ ਛੇ ਮੁੰਡੇ, ਇੱਟੇ ਰੋੜੇ, ਆਹ ਵੇਖੋ ਮੇਰੇ ਇੱਥੇ ਮਾਰੀ, ਇੱਥੇ ਠੋਡੀ 'ਚ ਮਾਰੀ ਮੇਰੇ ਇੱਟ।
ਹੂੰ। ਹੂੰ। ਹੂੰ।
ਸਾਡੇ ਘਰ ਆਣ ਕੇ ਪਏ ਆ, ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ 10-15 ਜਣੇ, ਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ।
ਹੂੰ।
ਤੇ ਜਦੋਂ ਅਸੀਂ ਇੱਧਰੋਂ ਦੀ ਲੰਘਣਾ ਹੁੰਦਾ, ਮੇਰੀ ਬੇਟੀ ਨੇ, ਮੇਰੀ ਵਾਈਫ ਨੇ, ਤੇ ਇਹ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ।
ਹੂੰ। ਹੂੰ।
ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ, ਬੁਲਟ ਲਾ ਲੈਂਦੇ ਆ, ਤੇ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਆ। ਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ, ਜੋ ਵੀ ਕਰਦੇ ਆ। ਵੇਖੋ ਬਹੁਤ ਬੁਰਾ ਹਾਲ ਇੱਧਰੋਂ ਦਾ।
ਹੂੰ। ਕਿੰਨੇ ਜਾਣੇ ਸੀ ਟੋਟਲ ਤੇ ਬਾਈ ਨੇਮ ਕਿਹੜੇ ਨਾਮ?
ਬਾਈ ਨੇਮ ਇੱਕ ਹੈਗਾ ਲੰਬੂ, ਇੱਕ ਸਾਹਿਲ ਆ ਲੰਡੇ ਦਾ ਮੁੰਡਾ,
ਹੂੰ। ਹੂੰ।
ਤੇ ਹੋਰ ਤਿੰਨ ਅਣਪਛਾਤੇ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ, ਹੈਗੇ ਆ ਸਾਡੇ ਇੱਥੋਂ ਪਿੰਡ ਦੇ ਹੀ ਆ, ਬਾਬੇ ਪਿੱਟਨ ਸ਼ਾਹ ਲਾਗੇ।
ਗਲੀ ਦੇ ਵਿੱਚ ਹੋਰ ਕੋਈ ਨਹੀਂ ਬੋਲਦਾ ਵੀ ਤੁਸੀਂ ਨਸ਼ਾ ਵੇਚਦੇ ਜਾਂ ਕਿ ਤੁਸੀਂ ਪਹਿਲ ਕੀਤੀ ਹੈ ਜੀ?
ਮੈਂ ਹੀ ਪਹਿਲ ਕੀਤੀ ਤੇ ਮੈਂ ਹੀ ਫਸ ਗਿਆ ਅੱਜ। ਵੇਖੋ ਵੇਖੋ, ਮੇਰਾ ਸਾਰਾ ਨੁਕਸਾਨ ਕਰ ਗਏ ਕਿੰਨਾ।
ਹੂੰ। ਕੀ ਕੀ ਨੁਕਸਾਨ ਹੋਇਆ?
ਮੇਰਾ ਅੱਜ 1.5-2 ਲੱਖ ਰੁਪਏ ਦਾ ਨੁਕਸਾਨ ਕਰ ਗਏ ਆ।
ਕੀ ਕੀ ਕੀਤਾ, ਕੀ ਤੋੜ ਭੰਨ ਕੀਤੀ?
ਤਿੰਨ LCDਆਂ, ਮੇਰਾ ਬੁਲਟ ਤੋੜ ਗਏ, ਮੇਰੀ ਐਕਟਿਵਾ, ਮੇਰਾ ਦੂਸਰਾ ਮੋਟਰਸਾਈਕਲ, ਹੋਰ ਮੇਰਾ ਕੰਪਿਊਟਰ ਤੋੜ ਗਏ ਸਾਰਾ।
ਹੂੰ। ਹੂੰ।
ਘਰ ਆਣ ਕੇ।
ਹੂੰ। ਕਿਹਦੇ ਕਿਹਦੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਵੀ ਲੱਗੀਆਂ, ਮੇਰੇ ਬੇਟੇ ਦੇ ਵੀ ਅਰਕ ਤੇ ਲੱਗੀ ਹੈ, ਮੇਰੇ ਬੇਟੇ ਦੇ ਵਾਲ ਫੜੇ ਇਹਨਾਂ ਨੇ, ਕੇਸ ਫੜੇ ਆ।
ਹੂੰ। ਹੂੰ। ਲੇਕਿਨ ਸਰਕਾਰ ਤਾਂ ਕਹਿੰਦੀ ਵੀ ਨਸ਼ਾ ਖਤਮ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਕੋਈ ਨਸ਼ਾ ਖਤਮ ਨਹੀਂ ਹੋਇਆ, ਇਹ ਸਗੋਂ ਵੱਧ ਗਿਆ ਵਾ ਇੱਥੇ।
ਹੂੰ। ਮਾਲਾ ਜੀ।
ਮਾਲਾਂ 'ਚ ਬਹੁਤ ਜ਼ਿਆਦਾ ਬੇੜਾ ਗਰਕ ਗਿਆ ਵਾ।
ਹੂੰ। ਪਿਛਲੀ ਵਾਰੀ ਨੇ ਵੀ ਉੱਥੇ ਪੁਲਿਸ ਅਫਸਰਾਂ ਵੱਲੋਂ ਰੇਡ ਕੀਤੀ ਜਾਂਦੀ ਆ, ਨਸ਼ਾ ਤਸਕਰ ਫੜੇ ਵੀ ਗਏ ਆ, ਹਾਲੇ ਵੀ ਨਸ਼ਾ ਵਿਕਦਾ?
ਹਾਂਜੀ, ਬਹੁਤ ਜ਼ਿਆਦਾ ਨਸ਼ਾ, ਇੱਥੋਂ ਤੇ ਲੰਘਣਾ ਬਹੁਤ ਮੁਸ਼ਕਲ ਆ। ਬਾਬੇ ਪਿੱਟਨ ਸ਼ਾਹ ਲਾਗੋਂ ਤੇ ਲੰਘਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ ਵਾ।
ਹੂੰ।
ਇੱਥੋਂ ਕੋਈ ਨਾ ਕੋਈ ਜਦੋਂ ਲੰਘੀ ਐ ਵੇਂਦੇ ਡੇਲੇ ਪਾੜ ਪਾੜ ਕੇ ਲੰਘਣ ਦੇ ਆ, ਕਿਉਂਕਿ ਇਹ ਰੰਜਿਸ਼ ਰੱਖਦੇ ਆ।
ਹੂੰ। ਕੀ ਮੰਗ ਕੀ ਕਰਦੇ ਆ?
ਮੰਗ ਇਹੋ ਕਰਦੇ, ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
CCTV ਆਈ ਸਾਹਮਣੇ, ਕੀ ਆਇਆ ਇਹਦੇ ਵਿੱਚ?
CCTV ਵਿੱਚ ਵੇਖੋ ਸਾਰਾ, ਹਾਂਜੀ ਹੈਗੀ ਹੈ CCTV।
ਹੂੰ। ਕੀ ਆਇਆ ਇਹਦੇ ਵਿੱਚ?
ਉਹਦੇ ਵਿੱਚ ਵੇਖੋ ਮੇਰਾ ਬੂਹਾ ਤੋੜਨ ਦੇ, ਇੱਟਾਂ ਮਾਰਨ ਦੇ ਆ, ਮੇਰੇ ਕੈਮਰੇ ਵੀ ਤੋੜ ਗਏ, ਸਾਰੇ ਕੈਮਰੇ ਵੀ ਤੋੜ ਗਏ, ਪਰ DVR ਦੇ ਵਿੱਚ ਰਿਕਾਰਡਿੰਗ ਹੋ ਗਈ ਆ।
ਠੀਕ, ਪੁਲਿਸ ਆਈ ਮੌਕੇ 'ਤੇ?
ਪੁਲਿਸ ਆਈ ਮੌਕੇ ਤੇ, ਹੁਣ ਵੇਖੋ ਕੀ ਕਰਦੇ ਆ।
ਠੀਕ।